ਹੈਲੋ ਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, P P S C Punjab Public Service Commission, ਤਾਂ ਦੋਸਤੋ ਇਹਨਾਂ ਵੱਲੋਂ ਅੱਜ ਦੋ ਨੋਟਿਸ ਆਊਟ ਹੋਏ ਨੇ। ਆਪਾਂ ਉਹਨਾਂ ਦੋਨਾਂ ਨੋਟਿਸਾਂ ਦੇ ਬਾਰੇ ਗੱਲ ਕਰਾਂਗੇ, ਕੀ ਰਿਕਰੂਟਮੈਂਟ ਹੈ, ਕਿਹੜੀਆਂ ਪੋਸਟਾਂ ਨੇ ਤੇ ਆਪਾਂ ਕਿਵੇਂ ਅਪਲਾਈ ਕਰ ਸਕਦੇ ਹਾਂ। ਤਾਂ ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਤੇ ਚਲੋ ਆਪਾਂ ਤੁਹਾਨੂੰ ਐਡਵਰਟਾਈਜ਼ਮੈਂਟ ਪਹਿਲਾਂ ਦਿਖਾ ਦਿੰਨੇ ਆ। ਠੀਕ ਹੈ ਜੀ, ਤਾਂ ਇੱਥੇ ਤੁਹਾਨੂੰ ਦਿਖਾਈਏ, ਇੱਥੇ ਰਿਕਰੂਟਮੈਂਟ ਵਾਲਾ ਆਪਣੇ ਕੋਲ ਸੈਸ਼ਨ ਆਹ ਉੱਪਰ ਰਿਹਾ। ਠੀਕ ਹੈ ਜੀ, ਦੇਖੋ ਜੀ, ਆਹ ਥੱਲੇ ਨੋਟਿਸ ਆ ਰਿਹਾ, ਤੁਹਾਨੂੰ ਸਾਰਿਆਂ ਨੂੰ ਦਿਖਾਈ ਦੇ ਰਿਹਾ ਆਹ ਵਾਲੇ। ਇੱਕ ਮਿੰਟ, ਤੁਹਾਨੂੰ ਮੈਂ ਦਿਖਾਉਣਾ ਆ। ਤਾਂ ਲਓ ਜੀ, ਇਹ ਜਿਹੜਾ ਨੋਟਿਸ ਹੈ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਦੋਸਤੋ, ਇਨਵਾਈਟ ਨੇ online application form for the from eligible candidate for recruitment three hundred posts of veterinary officers group A posts। ਤਾਂ ਦੇਖੋ ਜੀ, ਇਹ ਜਿਹੜੇ ਆਪਾਂ ਡੰਗਰ ਡਾਕਟਰ ਕਹਿੰਦੇ ਆ ਪੰਜਾਬੀ ਦੇ ਵਿੱਚ, ਹਨਾ ਦੋਸਤੋ, ਉਹਨਾਂ ਦੀਆਂ ਪੋਸਟਾਂ ਨੇ, ਤਿੰਨ ਸੌ ਪੋਸਟਾਂ ਨੇ। ਠੀਕ ਹੈ ਜੀ, ਇਹ ਪੋਸਟਾਂ ਨੇ ਤੇ ਇਹ ਆਪਾਂ ਇੱਕ ਤਰੀਕ ਮਾਰਚ ਮਹੀਨੇ ਦੀ ਪਹਿਲੀ ਤਰੀਕ ਤੋਂ ਆਪਾਂ ਅਪਲਾਈ ਕਰ ਸਕਦੇ ਹਾਂ ਤੇ ਮਾਰਚ ਮਹੀਨੇ ਦੀ ਅਠਾਈ ਤਰੀਕ ਤੱਕ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਤਾਂ ਦੋਸਤੋ, ਆਖਰੀ ਮਿਤੀ ਅਠਾਈ ਤਰੀਕ ਹੈ। ਤਾਂ ਦੋਸਤੋ, ਹੁਣ ਇਹਦੀ ਕੁਆਲੀਫਿਕੇਸ਼ਨ ਸੁਣ ਲਓ, ਕਿਉਂਕਿ ਇੱਥੇ ਦੱਸੀ ਹੋਈ ਕੁਆਲੀਫਿਕੇਸ਼ਨ ਇਹੀ ਹੋਏਗੀ ਕਿ ਜਿਨ੍ਹਾਂ ਕੋਲ ਵੈਟਰਨਰੀ ਡਾਕਟਰ ਵਾਲਾ ਡਿਪਲੋਮਾ ਜਾਂ ਫਿਰ ਇਹਨਾਂ ਦੀ ਡਿਗਰੀ ਹੋਏਗੀ। ਤਾਂ ਦੋਸਤੋ, ਇਹਦੀਆਂ ਦੋ ਹੀ ਡਿਗਰੀਆਂ ਹੁੰਦੀਆਂ ਨੇ, ਇੱਕ ਆਪਣੇ ਕੋਲ ਡਿਪਲੋਮਾ ਹੁੰਦਾ ਇਹਦਾ ਤੇ ਇੱਕ ਸ਼ਾਇਦ ਡਿਗਰੀ ਹੁੰਦੀ ਆ। ਤੇ ਜੇਕਰ ਉਹ ਕੀਤਾ ਹੋਇਆ ਤਾਂ ਤੁਸੀਂ ਡੰਗਰ ਡਾਕਟਰ ਬਣ ਸਕਦੇ ਹੋ। ਬਹੁਤ ਵਧੀਆ ਜੋਬ ਹੈ, ਈਜ਼ੀ ਜੋਬ ਆ। ਤੇ ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ, ਇਨਫੋਰਮੇਸ਼ਨ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।